ਲੈ ਸੱਜਣੋ, ਪਿੰਡ ਗਾਗਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਘਰੇਲੂ ਸੱਜਣ ਕੋਲੋਂ ਇੱਕ ਤੁਹਾਨੂੰ ਮੱਝ ਲੱਗਿਆ ਬਹੁਤ ਕਮਾਲ ਦੀ ਦਿਖਾਉਣਾ, ਚੰਗੇ ਰਿਕਾਰਡ ਵਾਲੀ ਆ ਤੇ ਦੁੱਧ ਬਾਈ ਕਹਿੰਦਾ ਤਿਆਰ ਕਰਕੇ ਵੀ ਦੇ ਦਾਂਗੇ। ਫਿਲਹਾਲ ਹੈਗੀ ਗੱਭਣ, ਜੇ ਕੋਈ ਸੱਜਣ ਬਾਈ ਕਹਿੰਦਾ ਅੱਜ ਖਰੀਦ ਲੂ ਤਾਂ ਉਦਾਂ ਦਾ ਰੇਟ ਹੋ ਜੂ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਇਸ ਮੱਝ ਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਭਲਵਾਨਾ ਕਿਵੇਂ ਆ?
ਵਧੀਆ ਬਾਈ।
ਆ ਜਾ ਉਰਲੇ ਬੰਨੇ ਆ ਜਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਬਾਈ ਕਰਨਪ੍ਰੀਤ ਸਿੰਘ ਆ, ਪਿੰਡ Gaga।
ਫੋਨ Phone number ਜੀ।
phone number ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਇੱਕ ਸੌ ਅਠਾਹਠ।
ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਇੱਕ ਸੌ ਅਠਾਹਠ।
ਇਕਾਨਵੇਂ ਇੱਕ ਸੌ ਅਠਾਹਠ ਬਾਈ।
ਤੇ ਕਰਨ ਆਪਣੀ ਘਰ ਦੀ ਮੱਝ ਹੈ, ਖਰੀਦੀ ਤਾਂ ਨਹੀਂ ਵੀ ਕਿਤੋਂ?
ਘਰ ਦੀ ਬਾਈ। ਨਾ ਨਾ।
ਠੀਕ ਆ ਗੱਲ। ਕਿੰਨ ਕਿਹੜਾ ਸੂਆ ਸੂੰਦੀ ਆ ਇਹ?
ਸੂ ਤੀ- ਤੀਜਾ ਸੂਆ ਸੂੰਦੀ ਆ ਬਾਈ।
ਤੇ ਕਿੰਨਾ ਦੁੱਧ ਕੱਢਿਆ ਇਹਨੇ ਪਿਛਲੇ ਸੂਏ?
ਦੁੱਧ ਕੱਢਿਆ ਬਾਈ ਦੂਜੇ ਸੂਏ ਨੇ ਸਤਾਰਾਂ ਅਠਾਰਾਂ ਲੀਟਰ।
ਇਹ ਇੱਥੋਂ ਕਰਾ ਦੇ ਲੱਭੀ ਚੈੱਕ, ਸਤਾਰਾਂ ਅਠਾਰਾਂ ਕਿਲੋ। ਬਾਕੀ ਆਰਡਰ ਗਵਾਈ ਵੀ ਭਰਦਾ ਤੇ ਨਸਲ ਕੁਆਲਿਟੀ ਕਹੂੰਗਾ ਫੁੱਲ ਆ ਗਈ ਤੇ ਰੰਗ ਰੁੰਗ ਕਰਨ ਕਹਿ ਸਕਦੇ ਆ ਪੂਰਾ ਚੰਗਾ ਆ ਗਿਆ ਨਾ।
ਗਾਰੰਟੀ ਬਾਈ ਆਪਣੀ ਸਾਰੀ ਕਾਸੇ ਦੀ ਆ।
ਠੀਕ ਆ ਗੱਲ। ਤੇ ਇੱਥੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕਿਉਂਕਿ ਕੱਦ 'ਚ ਛੋਟੀ ਨਹੀਂ ਹੈਗੀ ਮੈਂ, ਵਜਨ ਵਾਲੀ ਮੱਝ ਆ ਗਈ। ਤੇ ਦਿਨ ਕਿੰਨੇ ਕੱਢੂਗੀ?
ਦਿਨ ਕੱਢੂ ਬਾਈ ਤਰੀਕ ਦੇ ਹਿਸਾਬ ਨਾਲ ਦੋ ਤਿੰਨ ਦਿਨ, ਦੋ ਤਿੰਨ ਦਿਨ ਉੱਤੇ ਲਊ ਬਾਈ।
ਠੀਕ ਆ ਗੱਲ, ਦੋ ਤੋਂ ਤਿੰਨ ਦਿਨ ਉੱਪਰ ਲੈ ਜਾਓ। ਇੱਥੋਂ ਮਾਰਨੀ ਲੱਭੀ ਕੈਮਰਾ, ਜਦੋਂ ਪਰਲੇ ਬੰਨੇ ਜਾਊ ਨਾ ਆਰਡਰ ਤੇ ਮਾਰਨੀ। ਚਵਾਈ ਦੀ ਕਿਵੇਂ ਭਲਵਾਨਾ ਇਹ?
ਚਵਾਈ ਦੀ ਬਾਈ ਓਕੇ ਆ।
ਪੋਲੀ ਆ ਜਮਾ, ਛੱਡ ਲਾ ਛਿੱਟਾ, ਟਾਈਟ ਫੈਟ, ਥਣ ਵੱਧ ਘੱਟ, ਭਾਰ ਬੋਝ
ਸਾਰੇ ਕਾਸੇ ਦੀ ਗਾਰੰਟੀ ਆ ਬਾਈ ਸਾਰੇ ਕਾਸੇ ਦੀ ਆਪਣੀ। ਸਾਰੇ ਦੀ ਗਾਰੰਟੀ ਬਾਈ A to Z ਚੀਜ਼ ਦੀ, Z ਤੱਕਰ ਬਾਈ।
ਏ ਤੋਂ ਲਾ ਕੇ ਜ਼ੈਡ ਤੱਕ ਗਾਰੰਟੀ ਰਹੂਗੀ। ਲੈ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਤੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਪਿਛਲੇ ਸੂਏ ਬਾਈ ਕਹਿੰਦਾ ਦੂਜੇ ਸੂਏ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਿੱਤਾ ਤੇ ਵਜਨ ਵੀ ਚੰਗਾ, ਕੱਦ ਵੀ ਚੰਗਾ ਤੇ ਖਾਸ ਗੱਲ ਇਹਦੀ ਇਹ ਆ ਵੀ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਆਰਡਰ ਇਹ ਮੰਨ ਲਓ ਮੰਨ ਲਓ ਵੀ ਫੁੱਲ ਸਾਈਜ਼ ਦਾ ਹੀ ਰੱਖਦੀ ਆ। ਤੇ ਸੀਮਨ ਕਰਨ ਪਤਾ ਕਿਹੜਾ ਲੱਗਿਆ ਦੀ?
ਸੀਮਨ ਬਾਈ ਐਚ ਐਲ ਡੀ ਬੀ ਦਾ।
ਐਚ ਐਲ ਡੀ ਵੀ ਦਾ। ਆਪਾਂ ਨੂੰ ਕੋਈ ਨਾਮ ਜਾਂ ਨੰਬਰ ਤਾਂ ਨਹੀਂ ਪਤਾ ਐਗਜ਼ੈਕਟ ਉਹਦਾ?
ਨਾਮ ਬਾਈ ਨਾ, ਨਾਮ ਨਹੀਂ ਪਤਾ ਹੈਗਾ ਬਾਈ।
ਠੀਕ ਆ ਗੱਲ। ਉਹ ਲੱਗਿਆ ਸਰਕਾਰੀ ਆ ਹਰਿਆਣੇ ਵਾਲਾ।
ਹਾਂ ਹਾਂ ਬਾਈ।
ਤੇ ਦੁੱਧ ਕਿੰਨਾ ਕੁ ਲੰਮਾ ਸਮਾਂ ਪਿਆਉਂਦੀ ਆ ਇਹ?
ਦੁੱਧ ਬਾਈ ਡੇਢ ਮਹੀਨਾ ਪਹਿਲਾਂ ਛੱਡੀ ਹੋਈ ਆ ਆਪ ਤੋਂ ਬਾਈ।
ਡੇਢ ਮਹੀਨਾ ਪਹਿਲਾਂ ਆਪ ਤੋਂ ਛੱਡੀ ਆ। ਤੇ ਚਬਾਈ ਦੀ ਨਰਮ ਰਹੂਗੀ ਜਮਾ?
ਬਾਈ ਓਕੇ ਆ, ਤੈਨੂੰ A to Z the guarantee ਆਪਣੀ।
ਠੀਕ ਆ ਗੱਲ। ਤੇ ਇਸ ਵਾਰੀ ਕਿੰਨੀ ਕੁ ਉਮੀਦ ਹੈ ਤੇ ਦੁੱਧ ਦੀ ਕਿੰਨਾ ਕੁ ਦੇ ਸਕਦੀ ਆ?
ਐਤਕੀ ਬਾਈ ਅਠਾਰਾਂ ਪਲੱਸ ਹੀ ਦਊਗੀ,
ਠੀਕ ਹੈ। ਪਿਛਲੇ ਸੂਏ ਕਿੰਨਾ ਕੱਢਿਆ ਨੇ?
ਸਤਾਰਾਂ ਅਠਾਰਾਂ ਪਿਛਲੇ ਸੂਏ ਕੱਢਿਆ ਬਾਈ।
ਸਤਾਰਾਂ ਅਠਾਰਾਂ ਦਿੱਤਾ। ਵੀ ਬਾਈ ਕਹਿੰਦਾ ਆਪਾਂ ਉਨਾ ਕੁ ਮੰਨ ਕੇ ਦੇਣੀ ਆ ਵੀ ਚਾਹੇ ਅੱਗੇ ਜਾ ਕੇ ਕਿਸੇ ਭਰਾ ਕੋਲ ਵੱਧ ਹੀ ਕੱਢੇ ਹਨਾ, ਕਿਲੋ ਖੰਡ ਘੱਟ ਨਾ ਕੱਢੇ।
ਹਾਂ ਬਾਈ ਹਾਂ।
ਉਰਲੇ ਉਰਲੇ ਬੰਨੇ ਕਰਦੇ ਪਛਾਂ ਤੋਂ, ਪਛਾਂ ਤੋਂ ਜਦੋਂ ਉਰਲੇ ਬੰਨੇ ਉਹ ਲੱਭੀ ਉਦੋਂ ਮਾਰਦੀ ਕੈਮਰਾ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਖਾਸ ਗੱਲ ਇਹਦੀ ਇਹ ਆ ਵੀ ਆਰਡਰ ਬਿੱਗ ਸਾਈਜ਼ ਦਾ ਆਰਡਰ ਬਣਾ ਦੂਗੀ, ਪੂਰਾ ਵੱਡਾ ਸ਼ੂ ਤੱਕ ਟੱਚ ਕਰ ਦੂਗੀ ਆਰਡਰ ਨੂੰ। ਇੱਥੋਂ ਕਰਾ ਦੀ ਲੱਭੀ ਚੈੱਕ ਤੇ ਫੇਰ ਕਰਾ ਦੀ ਸਾਈਡ ਤੋਂ। ਅੱਗੇ ਪਿੱਛੇ ਦਾ ਲੇਵਾ ਰੱਖੂਗੀ, ਥਣ ਵੱਧ ਘੱਟ ਦੀ, ਛੜਲੇ ਛਿੱਟੇ ਦੀ, ਭਾਰ ਬੋਝ ਦੀ। ਉਹ ਬਾਈ ਕਹਿੰਦਾ ਨਾ ਹਰੇਕ ਪੱਖ ਤੋਂ ਗਾਰੰਟੀ ਰਹੂਗੀ। ਇੱਧਰਲੇ ਬੰਨੇ ਕਰਾ ਦੇ ਚੈੱਕ, ਇਹ ਇੱਥੋਂ ਮਾਰਦੀ ਕੈਮਰਾ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ, ਕਿਉਂਕਿ ਆਰਡਰ ਦੇ ਸਾਈਜ਼ ਦਾ ਇੱਕ ਆਈਡੀਆ ਜਿਹਾ ਹੋ ਜੂ। ਤੇ ਜਦੋਂ ਕਰਨ ਕਹਿ ਲਈਏ ਵੀ ਆਪਾਂ ਸੂਪ ਆਂਦੀ ਆ ਬਣਾ ਨਹੀਂ, ਜਿਵੇਂ ਕਹਿੰਦੇ ਨੇ ਭਰਾ ਪੰਡ ਲੇਵੇ ਦੀ।
ਬਾਈ ਸਾਰਾ ਕੁਛ ਵਾਲਾ ਦੇਖੇ ਵੀ ਹਾਂ ਵੀ ਮੈਂਸ ਹੈਗੀ ਆ,
ਠੀਕ ਆ ਗੱਲ, ਵੀ ਸਿਰਾ ਚੀਜ਼ ਹੈ।
ਜਮੀ ਸਿਰਾ ਬਣੂਗੀ।
ਠੀਕ ਆ ਗੱਲ। ਤੇ ਚਵਾਈ ਦੀ ਤਾਂ ਹੱਥ ਲਾਉਣ ਦੀ ਲੋੜ ਨਹੀਂ।
ਓਕੇ ਆ ਬਾਈ, ਕਹਿਣ ਦੀ ਲੋੜ ਹੀ ਨਹੀਂ।
ਤੇ ਕਰਨ ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਕੁਛ ਮਰਜ਼ੀ ਕਰਾ ਲਓ,
ਹਾਂਜੀ, ਜਮੀ
ਆਪਾਂ ਇੱਕ ਅੱਸੀ ਦੀ ਦੇ ਦੇ ਦਾਂਗੇ।
ਨੂੰ ਇੱਕ ਲੱਖ ਤੇ ਅੱਸੀ ਹਜ਼ਾਰ ਦੀ ਦੇਣੀ ਆ ਤੇ ਰੇਟ ਇਹ ਰਹੂਗਾ ਜੈਸ ਨੋ ਵਾਲਾ ਰੇਟ ਜਿਹਾ ਰਹੂਗਾ ਵੀ ਇਹ 'ਚ ਉਹ ਸੀਨ ਨਹੀਂ। ਬਾਈ ਕਹਿੰਦਾ ਵੀ ਆਪਾਂ ਰੇਟ ਕਰਨਾ ਫਿਕਸ ਫਿਕਸ, ਵੀ ਵੱਧ ਘੱਟ ਵਾਲਾ ਕੰਮ ਨਹੀਂ ਇਹ 'ਚੋਂ, ਕੱਲੀ ਛੋਟ ਵਾਲਾ ਕੰਮ ਹੀ ਰਹਿ ਜੂਗਾ। ਤੇ ਜੇ ਕੋਈ ਸੱਜਣ ਕਹਦੇ ਬਾਈ ਵੀ ਅਠਾਰਾਂ ਕਿਲੋ ਦੁੱਧ ਤਿਆਰ ਕਰਕੇ ਦੇ ਦੇ ਆਪਾਂ ਨੂੰ, ਤਿਆਰ ਕਰਕੇ ਦੇ ਦਾਂਗੇ, ਕੋਈ ਦਿੱਕਤ ਤਾਂ ਨਹੀਂ ਤਿਆਰ ਕਰਨੇ 'ਚ?
ਉਹ ਬਾਈ ਮੌਕੇ ਤੇ ਰੇਟ ਹੋਇਆ ਜਾ ਹੋ ਜਾਊਗਾ। ਹਾਂ ਬਾਈ ਹਾਂ, ਕੋਈ ਚੱਕਰ, ਗਾਰੰਟੀ ਹੈ ਸਾਰੇ ਕਸ ਦੀ।
ਕਿਹੜਾ ਹੋਰ ਘੁਮਾ ਦੇ ਖੋਲ ਕੇ। ਲੈ ਇੱਕ ਵਾਰੀ ਸੱਜਣੋਂ ਤੁਹਾਨੂੰ ਤੋਰ ਕੇ ਫੇਰ ਦਿਖਾ ਦੇਣੇ, ਕਿਉਂਕਿ ਕਿਸੇ ਸੱਜਣ ਨੇ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ। ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਵੀ ਬਹੁਤ ਕਮਾਲ ਦਾ ਰੱਖਦੀ ਆ ਤੇ ਬਾਕੀ ਸਿੰਗ ਵੀ ਗੋਲ ਆ ਗਿਆ। ਜਿਵੇਂ ਕਹਿ ਲਈਏ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਬਰੀਡਿੰਗ ਵਾਲੇ ਮਾਮਲੇ 'ਚ ਇਹ ਮੱਝ ਤੁਹਾਡੇ ਵਾਸਤੇ ਬਹੁਤ ਬੈਸਟ ਰਹਿਣ ਵਾਲੀ ਆ। ਲੰਬਾਈ ਵੀ ਚੰਗੀ ਆ ਤੇ ਹਾਈਟ ਵੀ ਚੰਗੀ ਆ ਗਈ ਤੇ ਸੌ ਦੀ ਸੌ ਹੀ ਰਹਿਣ ਵਾਲੀ ਆ ਹਰੇਕ ਪੱਖ ਤੋਂ। ਜਿਵੇਂ ਬਾਈ ਨੇ ਦੱਸਿਆ ਵੀ ਗਰੰਟੀ ਵਾਲਾ ਕੰਮ ਹੀ ਆ। ਜਿਵੇਂ ਕਈ ਭਰਾ ਕਹਿੰਦੇ ਵੀ ਆਪਾਂ ਕਿਸੇ ਘਰੇਲੂ ਸੱਜਣ ਤੋਂ ਪਸ਼ੂ ਲੈਣਾ, ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਕਮਾਲ ਦੀ ਝੋਟੀ ਦਿਖਾਤੀ ਸਤਾਰਾਂ ਅਠਾਰਾਂ ਕਿਲੋ ਵਾਲੀ। ਰੇਟ ਵੀ ਬਾਈ ਨੇ ਜਾਇਜ਼ ਕਰਿਆ ਕੁਆਲਿਟੀ ਦੇ ਹਿਸਾਬ ਦਾ ਤੇ ਰੇਟ ਸੱਜਣੋਂ ਫਿਕਸ ਫਿਕਸ ਜਿਹੇ ਵਾਲਾ ਕੰਮ ਹੀ ਆ, ਛੋਟ ਛੱਪੇ ਵਾਲਾ ਕੰਮ ਹੀ ਰਹੂਗਾ ਥੋੜਾ ਘਣਾ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਬਾਈ ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਇੱਕ ਸੌ ਅਠਾਹਠ ਬਾਈ।
ਇਕਾਨਵੇਂ ਇੱਕ ਸੌ ਅਠਾਹਠ, ਪਿੰਡ ਗਾਗਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਰਹੂਗਾ ਸੰਗਰੂਰ।
ਹਾਂ।
ਜਿਹੜੇ ਵੀ ਭਰਾ ਨੂੰ ਇਹ ਮੱਝ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਾਓ ਬਾਈ ਤੋਂ। ਧੰਨਵਾਦ ਜੀ।